ਜੀ
ਬੋਲੋ ਬਾਲਾ ਜੀ ਮਹਾਰਾਜ ਕੀ ਜੈ। ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਸਾਡੀ, ਉਹ ਸਾਰੀਆਂ ਬ੍ਰਾਂਚਾਂ ਨੂੰ ਇਕੱਠਾ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਉੱਥੇ ਅਸੀਂ ਕੀ ਮਤਲਬ ਵਿਵਸਥਾ ਬਣਾਉਣੀ ਹੈ, ਤੇ ਪੁੱਛਿਆ ਗਿਆ ਹੈ ਕਿ ਵੀ ਕਿੰਨੇ ਬੱਸਾਂ ਮਤਲਬ ਉੱਥੋਂ ਆ ਰਹੀਆਂ ਨੇਗੀਆਂ, ਤੇ ਆਲ ਓਵਰ ਹਿੰਦੁਸਤਾਨ ਦੇ ਲੋਕ ਸਾਡੇ ਜਾਗਰਣ 'ਚ ਪਹੁੰਚਣਗੇ।
ਜੀ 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 ਜੀ
ਦਿੱਲੀ, ਬੰਬੇ, ਕਲਕੱਤਾ, ਬੈਂਗਲੌਰ, ਪੂਰਾ ਇੰਡੀਆ ਹੀ ਆ ਰਿਹਾ ਹੈ।
ਤੇ ਸਾਰੇ ਕਮਰੇ ਬੁੱਕ ਨੇ ਆਪਣੇ ਆਲਰੇਡੀ।
ਸੱਤ ਅੱਠ ਸੌ ਰੂਮ ਉੱਥੇ ਬੁੱਕ ਹੈਗੇ ਜੀ, ਤੇ
ਜੀ
ਭੰਡਾਰੇ ਦੀ ਵਿਵਸਥਾ ਹੈ ਤੇ ਰਹਿਣ ਦੀ ਵਿਵਸਥਾ ਹੈ।
ਭੰਡਾਰੇ ਦੀ ਵਿਵਸਥਾ ਅਠਤਾਲੀ ਆਵਰ ਦੀ
ਜੀ
ਜੋ ਵੀ ਸੁਵਿਧਾ ਚਾਹੀਦੀ ਹੈ ਯਾਤਰੀ ਨੂੰ, ਸਾਰੀ ਸੁਵਿਧਾ ਸਾਡੀ ਸੰਸਥਾ ਵੱਲੋਂ ਮਿਲੇਗੀ
ਮਿਲੇਗੀ।
ਜੀ।
ਹਰ
ਬਾਰ੍ਹਵਾਂ ਵਿਸ਼ਾਲ ਜਾਗਰਣ ਹੈ।
ਮਲੈਰੀ ਜੀ ਨੇ ਜੀ, ਤੇ ਛੱਪਨ ਭੋਗ ਉੱਥੇ ਲੱਗੇਗਾ ਜੀ ਬਾਬਾ ਜੀ ਦਾ, ਤੇ ਪੰਦਰਾਂ ਸਵਾ ਮਣੀ ਹੈਗੇ ਨੇ ਸਾਡੇ ਲਈ ਜੀ, ਤੇ ਅਖੰਡ ਜੋਤ ਚੱਲੇਗੀ ਜੀ।
ਜੀ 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 ਜੀ। ਕਨਹੀਆ ਮਿੱਤਲ ਜੀ ਸਪੈਸ਼ਲ ਤੌਰ ਤੇ ਤੁਸੀਂ ਇਸ ਜਾਗਰਣ ਦੇ ਵਿੱਚ ਬੁਲਾ ਰਹੇ ਹੋ?
ਹਾਂਜੀ ਹਾਂ। ਬੋਲੋ ਬਾਲਾ ਜੀ ਮਹਾਰਾਜ ਕੀ।
ਸੁਰਿੰਦਰ ਮਹਿਤਾ, ਹਿਸਾਰ ਬ੍ਰਾਂਚ ਤੋਂ ਜੀ। ਸਾਡੀ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ, ਉੱਥੇ ਜਿਹੜਾ ਭੈ ਦਾ ਮਾਹੌਲ ਸੀਗਾ ਉਹ ਹੈਗਾ ਵੀ ਉੱਥੇ ਇਹ ਹੁੰਦਾ, ਇਹ ਹੁੰਦਾ, ਨੈਗੇਟਿਵਿਟੀ ਹੈ, ਕੁਝ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਉੱਥੇ। ਬਾਬਾ ਜੀ ਪੂਰੇ ਦਰਸ਼ਨ ਦਿੰਦੇ ਨੇ, ਪੂਰੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਜੀ। ਵੱਧ ਤੋਂ ਵੱਧ ਲੋਕ ਜਾਣ ਜੀ, ਸਭ ਦੇ ਸੰਕਟ ਕੱਟਦੇ ਨੇ ਜੀ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ।
ਜੀ। ਤੇ ਜਿਹੜੀ ਤੁਸੀਂ ਬੱਸਾਂ ਲੈ ਕੇ ਜਾ ਰਹੇ ਹੋ, ਫ੍ਰੀ ਆਫ ਕੋਸਟ ਹੈ ਜਾਂ ਇਹਦਾ ਕੋਈ ਕਿਰਾਇਆ ਵਗੈਰਾ ਵੀ ਹੈ?
ਉਚਿਤ ਕਿਰਾਇਆ
ਉਚਿਤ ਕਿਰਾਇਆ ਲੈ ਰਹੇ ਹਾਂ ਜੀ ਅਸੀਂ ਜੀ।
ਜੀ।
ਹਾਂਜੀ, ਨੋਰਮਲ ਜਿਹਾ ਕਿਰਾਇਆ ਜੀ ਬਿਲਕੁਲ।
ਤੇ ਇਹ ਜਿਹੜੀ ਬੱਸਾਂ ਚੱਲਣਗੀਆਂ, ਕਿੱਥੋਂ ਕਿੱਥੋਂ ਦੀ ਤੁਸੀਂ ਇਹ ਜਿਹੜੀ ਬੱਸਾਂ ਚਲਾਉਂਗੇ?
Budhlada, Hisar, Sunam, Sangrur, overall ਬ੍ਰਾਂਚਾਂ ਨੇ ਜੀ, ਪੱਚੀ ਬ੍ਰਾਂਚਾਂ ਤੋਂ ਹੀ ਸਾਰੇ ਆਣਗੇ ਜੀ ਸਾਡੇ।
all over branch,
ਜੀ। ਤਾਂ ਤੁਹਾਡੇ ਨਾਲ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰੇ?
ਉਹ ਬ੍ਰਾਂਚ ਦੇ ਫੋਨ ਨੰਬਰ, ਟੈਲੀਫੋਨ ਨੰਬਰ ਲਿਖੇ ਹੋਏ ਨੇ ਕਾਰਡ ਦੇ ਉੱਤੇ ਜੀ,
ਕਿਸੇ ਵੀ ਬ੍ਰਾਂਚ ਦੇ ਅਧਿਕਾਰੀ ਤੋਂ ਸਾਡੇ ਨਾਲ ਸੰਪਰਕ।
ਜੀ।
ਫੇਸਬੁੱਕ ਦੇ ਉੱਤੇ, ਸਾਰਾ ਸੋਸ਼ਲ ਮੀਡੀਆ ਤੇ ਪਾਏ ਹੋਏ ਨੇ ਜੀ, ਹਰ ਬ੍ਰਾਂਚ ਦੇ ਉੱਤੇ ਸੰਪਰਕ ਕਰ ਸਕਦਾ ਜੀ।
ਬੁਢਲਾਡਾ ਦੇ ਵਿੱਚ ਕਾਠਾਂ ਵਾਲੀ ਗਲੀ ਦੇ ਵਿੱਚ ਹੈੱਡ ਆਫਿਸ ਹੈ। ਲਗਭਗ ਪੰਜਾਬ ਤੋਂ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਤੋਂ ਪੱਚੀ ਤੀਹ ਬ੍ਰਾਂਚਾਂ ਸਾਡੇ ਨਾਲ ਕੰਮ ਕਰਦੀਆਂ।
ਯਾਨੀ ਕਿ ਸ਼੍ਰੀ ਬਾਲਾਜੀ ਯਾਤਰਾ ਸੰਘ ਦਾ ਹੈੱਡ ਆਫਿਸ budhlada ਹੈ।
ਯਾਤਰਾ ਸੰਘ ਦਾ ਹੈੱਡ ਆਫਿਸ ਬੁਢਲਾਡਾ ਕਾਠਾਂ ਵਾਲੀ ਗਲੀ ਦੇ ਵਿੱਚ ਹੈ। ਸਾਰੀਆਂ ਬ੍ਰਾਂਚਾਂ ਉੱਥੋਂ ਹੀ ਚੱਲਦੀਆਂ ਹੈਗੀਆਂ।
ਤੇ
ਲਗਭਗ ਪੱਚੀ ਬੱਸਾਂ ਔਰ ਪੰਜ ਸੌ ਯਾਤਰੀ ਟ੍ਰੇਨ ਤੇ ਆਉਂਦਾ ਹੈ। ਜਾਗਰਣ ਜਿਹੜਾ ਇਹ ਪਿਛਲੇ ਬਾਰਾਂ ਸਾਲ ਤੋਂ ਸ਼ੁਰੂ ਕੀਤਾ ਹੋਇਆ ਹੈ, ਇਹ ਬਾਰ੍ਹਵਾਂ ਵਿਸ਼ਾਲ ਜਾਗਰਣ ਇਸ ਸਾਲ ਹੋਣ ਜਾ ਰਿਹਾ ਹੈ।
ਤੇ ਕਿੰਨੀ ਤਰੀਕ ਤੋਂ ਤੁਹਾਡੀ ਜਿਹੜੇ ਬੱਸਾਂ ਚੱਲਣਗੀਆਂ ਜੀ?
ਬੱਸਾਂ ਸਾਡੀਆਂ ਜਾਣਗੀਆਂ ਸੱਤ ਤਰੀਕ ਨੂੰ।
ਸੱਤ ਕਿੱਥੋਂ, ਕਿਹੜਾ ਸਥਾਨ?
ਸੱਤ ਤਰੀਕ ਨੂੰ ਅਲੱਗ-ਅਲੱਗ ਸ਼ਹਿਰਾਂ ਤੋਂ ਚੱਲਣਗੀਆਂ ਜੀ। ਅੱਠ ਤਰੀਕ ਬੁਢਲਾਡੇ ਤੋਂ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਬੱਸ ਚੱਲੇਗੀ ਜੀ, ਸ਼ਾਮ ਨੂੰ ਸੱਤ ਵਜੇ ਲਗਭਗ।
ਬੁਢਲਾਡਾ ਤੇ ਕਿੱਥੋਂ ਚੱਲੇਗੀ? ਕਿ ਸ਼ਾਮ ਦੇ ਕਿੰਨੇ ਵਜੇ? ਕਿੰਨੇ ਦਿਨਾਂ ਦਾ ਇਹ ਸਫ਼ਰ ਰਹੇਗਾ?
ਇਹ ਸੱਤ ਦਿਨਾਂ ਦਾ ਸਫ਼ਰ ਦਾ ਲਗਭਗ ਤਿੰਨ ਦਿਨਾਂ ਟੂਰ ਹੈ ਜੀ। ਪਹਿਲੋਂ ਬੱਸ ਚੱਲੇਗੀ ਇੱਥੋਂ ਮਹਿੰਦੀਪੁਰ ਜਾਏਗੀ, ਮਹਿੰਦੀਪੁਰ ਤੋਂ ਵਾਪਸੀ ਬੱਸਾਂ ਜਿਹੜੀਆਂ ਸਾਰਾ ਖਾਟੂ ਜੀ ਹੋ ਕੇ ਆਉਣਗੀਆਂ।
ਓਕੇ ਜੀ। ਤੇ ਕੀ ਕਿਰਾਇਆ ਜੇ ਗੱਲ ਕਰੀਏ ਤਾਂ ਕਿੰਨ
ਕਿਰਾਏ ਦੀ ਕੋਈ ਨਿਸ਼ੁਲਕ ਵਾਲਾ ਕੰਮ ਹੀ ਹੈਗਾ, ਕੋਈ ਜਿਹੜਾ ਐਕਚੁਅਲ ਖਰਚਾ ਹੁੰਦਾ ਉਹੀ ਲਿਆ ਜਾਂਦਾ ਹੈ। ਫਿਰ ਵੀ ਕੋਈ ਯਾਤਰੀ ਅਗਰ ਫਰੀ ਜਾਣਾ ਚਾਹੇ ਤਾਂ ਸੰਸਥਾ ਤੋਂ ਫਰੀ ਕੋਸਟ ਵੀ ਲੈ ਕੇ ਜਾਵੇ।
ਯਾਨੀ ਕਿ ਅਗਰ ਕੋਈ ਨਹੀਂ ਅਫੋਰਡ ਕਰ ਸਕਦਾ ਤੁਸੀਂ?
ਕੋਈ ਪੈਸੇ ਅਫੋਰਡ ਨਹੀਂ ਕਰਦਾ, ਸੰਸਥਾ ਨੂੰ ਬਿਲਕੁਲ ਰਹਿਣਾ ਸਹਿਣਾ ਲਿਜਾਣਾ ਬਿਲਕੁਲ ਫਰੀ
ਉਹ ਸੰਸਥਾ ਵੱਲੋਂ ਸੇਵਾ।
ਵੀ ਸ਼ਰਧਾ ਹੈਗੀ ਹੈ ਤਾਂ ਤੁਹਾਡੇ ਨਾਲ ਸੰਪਰਕ ਕਰੇ ਲੱਡੂ ਲੈ ਕੇ।
ਕਰਕੇ ਦੇ ਦੇ। ਕੋਈ ਸਾਡੇ ਸੰਪਰਕ ਕਰ ਸਕਦਾ ਹੈ, ਕੋਈ ਉਹਦਾ ਨਾਮ ਗੁਪਤ ਰੱਖਿਆ ਜਾਊਗਾ, ਕਿਸੇ ਬੰਦੇ ਨੂੰ ਉਹਦਾ ਨਾਮ ਸ਼ੋਅ ਨਹੀਂ ਕੀਤਾ ਜਾਊਗਾ।
ਜੀ, ਤਾਂ ਹੋਰ ਕੀ ਕੀ ਸੇਵਾ ਇਸ ਤੋਂ ਇਲਾਵਾ ਕਰ ਰਹੇ ਨੇ ਜੀ?
ਸੇਵਾ ਇਲਾਵਾ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ ਵੱਖ ਵੱਖ ਸਮੇਂ ਤੇ ਜੋ ਵੀ ਸੇਵਾ ਹੁੰਦੀ ਹੈ, ਚੱਲਦੀ ਰਹਿੰਦੀ ਹੈ ਜੀ। ਕੋਈ ਭੰਡਾਰਾ ਹੈ, ਕੋਈ ਰਮਾਇਣ ਦਾ ਪਾਠ ਹੈ, ਸੁੰਦਰਕਾਂਡ ਦਾ ਪਾਠ ਹੈ, ਉਹ ਜਾਂਦਾ ਰਹਿੰਦਾ। ਹਰ ਮਹੀਨੇ ਯਾਤਰਾ ਲਗਭਗ ਉੱਥੇ ਜਾਂਦੀ ਹੈ, ਪਰ ਜਿਹੜਾ ਵੱਡਾ ਭੰਡਾਰਾ ਹਰ ਸਾਲ ਸਾਲ ਦੇ ਵਾਰ ਇੱਕ ਵਾਰੀ ਹੁੰਦਾ। ਤੇ ਕੋਲ budhlada ਤੋਂ ਚੱਲ ਕੇ ਸੁਨਾਮ ਹੈ ਜੀ, ਲਹਿਰਾ ਹੈ, ਸੰਗਰੂਰ ਹੈ, ਆਪਣਾ ਗਿੱਦੜਬਾਹਾ ਹੈ, ਮਾਨਸਾ, ਮੌੜ ਹੈ, ਕਾਲਿਆਂ ਵਾਲੀ ਹੈ, ਹੋਰ ਵੀ ਸਾਡੇ ਕੋਲ ਪੰਜਾਬ, ਹਰਿਆਣਾ, ਮਾਨਸਾ, ਕਈ ਜਗ੍ਹਾ ਤੋਂ ਮਤਲਬ ਬ੍ਰਾਂਚ ਇੱਥੇ ਸਾਰੀਆਂ ਆਈਆਂ ਹੋਈਆਂ।
ਜਿਹੜੀ ਤੁਸੀਂ ਲੋਕਲ ਕਈ ਵਾਰੀ ਸ਼ੋਭਾ ਯਾਤਰਾ ਕੱਢੀ ਹੈ ਸ਼ਹਿਰ 'ਚ, ਉਹ ਕਦੋਂ ਉਹ ਕਦੋਂ ਦਾ ਪ੍ਰੋਗਰਾਮ ਤੁਹਾਡਾ?
ਉਹ ਲੋਕਡਾਊਨ ਤੋਂ ਬਾਅਦ ਥੋੜੀ ਨਿਕਲ ਨਹੀਂ ਸਕੀ, ਪ੍ਰਸ਼ਾਸਨ ਦੀ ਦਿੱਕਤ ਆਈ, ਤੋਂ ਬਾਅਦ ਸੰਪਰਕ ਨਹੀਂ ਬਣ ਸਕਿਆ। ਪਰ ਇਹ ਕੀ ਬਾਬੇ ਦੀ ਕਿਰਪਾ ਕਰੀ ਤਾਂ ਬਾਲਾ ਜੀ ਦੇ ਜਨਮ ਉਤਸਵ ਦੇ ਉੱਪਰ ਸ਼ੋਭਾ ਯਾਤਰਾ ਦੁਬਾਰਾ ਫਿਰ ਕੱਢੀ ਜਾਵੇ।
ਪਬਲਿਕ ਤੋਂ ਕੀ ਸਹਿਯੋਗ ਮੰਗਦੇ ਹੋ?
ਪਬਲਿਕ ਨੂੰ ਕਹਿੰਦਾ ਵੱਧ ਤੋਂ ਵੱਧ ਬਾਲਾ ਜੀ ਦਰਬਾਰ ਪਹੁੰਚਣ, ਬਾਬੇ ਦੇ ਦਰਸ਼ਨ ਕਰਨ। ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਹਿੰਦੀਪੁਰ ਦਰਬਾਰ ਹਨੂਮਾਨ ਜੀ ਦਾ ਜਿਹੜਾ ਹੈਗਾ ਬੱਚੇ ਦੇ ਰੂਪ ਦੇ ਵਿੱਚ ਉੱਥੇ ਬਿਰਾਜਮਾਨ ਨੇਗੇ।
ਜੀ
ਬਾਬੇ ਦੇ ਦੋ ਰੂਪ ਪ੍ਰਸਿੱਧ ਨੇ, ਪਹਿਲਾ ਹੈਗਾ ਮਹਿੰਦੀਪੁਰ ਬਾਲਾ ਜੀ, ਦੂਜਾ ਸਾਲਾਸਰ ਧਾਮ ਵਿਖੇ ਹੈ। ਮਹਿੰਦੀਪੁਰ ਧਾਮ ਵਿਖੇ ਜੋ ਵੀ ਕਿਸੇ ਨੂੰ ਉਪਰੀ ਪਰਾਈ ਹੈ, ਸੰਕਟ ਹੈ ਕੋਈ, ਉਹ ਬਾਲਾ ਜੀ ਕਿਰਪਾ ਨਾਲ ਕੱਟੇ ਜਾਂਦੇ। ਕਿਸੇ ਪ੍ਰਕਾਰ ਦਾ ਕੋਈ ਤਾਂਤਰਿਕ ਉੱਤੇ ਕੰਮ ਨਹੀਂ ਕਰਦਾ, ਜੋ ਕਰਨਾ ਸ਼੍ਰੀ ਬਾਲਾ ਜੀ ਮਹਾਰਾਜ ਨੇ ਕਰਨਾ।
ਜੀ।
ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਜਾ ਸਕਦਾ ਹੈ, ਸਾਡੇ ਨਾਲ ਵੀ ਸੰਪਰਕ ਕਰ ਸਕਦਾ ਹੈ। ਉਹਦਾ ਦੇ ਰਹੇ ਜੀ ਤਾਂ ਕਿ ਸਭ ਇਕੱਠੇ ਹੋ ਜਾਣ, ਇੱਕ ਜਗ੍ਹਾ ਤੇ ਸਿਸਟਮ ਬੈਠ ਜੇ।
ਯਾਤਰੀ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ?
ਸਾਰਾ ਪ੍ਰਬੰਧ ਹੈ ਜੀ, ਏਸੀ ਸੱਤ ਸੱਤ ਅੱਠ ਸੌ ਏਸੀ ਰੂਮ ਬੁੱਕ ਕੀਤਾ ਹੋਇਆ ਹੈ।
ਜੀ।
ਵਧੀਆ ਤਰੀਕੇ ਨਾਲ ਭੰਡਾਰਾ ਖਵਾਇਆ ਜਾਂਦਾ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕੋਈ ਉਹ ਕਰਦੇ ਆ। ਕਿ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਦੀ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹ ਸਾਰਿਆਂ ਨੂੰ ਨਿਮੰਤਰਣ ਵੀ ਦਿੰਦਾ ਵੀ ਸਾਰੇ ਭਰਾ ਸਾਡੇ ਨਾਲ ਬਾਲਾ ਜੀ ਮਹਾਰਾਜ ਚਰਨ ਦਰਸ਼ਨ ਕਰਨ, ਉਹ ਵੱਧ ਤੋਂ ਵੱਧ ਬਾਲਾ ਜੀ ਮਹਾਰਾਜ ਦਾ ਪ੍ਰਚਾਰ ਕਰਨ।
ਠੀਕ।
ਬੋਲ ਬਾਲਾ।